ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ 58 ਹਾਈਟੈਕ ਐਂਬੂਲੈਂਸਾਂ ਦਾ ਬੇੜਾ ਸਿਹਤ ਸੇਵਾਵਾਂ ਦੇ ਖੇਤਰ 'ਚ ਜੋੜ ਕੇ ਸੂਬੇ 'ਚ ਐਮਰਜੈਂਸੀ ਡਾਕਟਰੀ ਸੇਵਾਵਾਂ ਦਾ ਹੋਰ ਵਿਸਥਾਰ ਕੀਤਾ ਗਿਆ ਹੈ।
ਸ਼ਹਿਰੀ ਖੇਤਰ 'ਚ 15 ਮਿੰਟ ਤੇ ਪੇਂਡੂ ਖੇਤਰ 'ਚ 20 ਮਿੰਟ ਔਸਤਨ ਟਾਈਮ ਹੈ ਉੱਥੇ ਪਹੁੰਚਣ ਦਾ। ਕੋਈ ਕਿਸੇ ਕਿਸਮ ਦੀ ਜੇ ਕੋਈ ਰੱਬ ਨਾ ਕਰੇ ਇਸ ਤਰ੍ਹਾਂ ਦੀ ਐਮਰਜੈਂਸੀ ਹੋ ਜੇ। ਜੀਪੀਐਸ ਸਿਸਟਮ ਲੱਗੇ ਹੋਏ ਨੇ, ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਹੈ।
ਇਹ ਐਂਬੂਲੈਂਸਾਂ ਅਤੀ ਆਧੁਨਿਕ ਉਪਕਰਨਾਂ ਨਾਲ ਲੈਸ ਹਨ, ਜਿਨ੍ਹਾਂ ਵਿੱਚ ਆਕਸੀਜਨ, ਐਂਬੂ ਬੈਗ, ਜੀਵਨ ਰੱਖਿਅਕ ਦਵਾਈਆਂ ਅਤੇ ਜੀਪੀਐਸ ਸਮਰੱਥ ਟਰੈਕਿੰਗ ਸਿਸਟਮ ਸ਼ਾਮਲ ਹਨ। ਇਸ ਤੋਂ ਇਲਾਵਾ ਇਹਨਾਂ ਐਂਬੂਲੈਂਸਾਂ ਦੇ ਵਿੱਚ ਡਿਲੀਵਰੀ ਲਈ ਵਿਸ਼ੇਸ਼ ਕਿੱਟ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਤਾਂ ਜੋ ਐਮਰਜੈਂਸੀ ਸਮੇਂ ਤੁਰੰਤ ਸਹਾਇਤਾ ਪ੍ਰਦਾਨ ਕੀਤੀ ਜਾ ਸਕੇ।
14 ਕਰੋੜ ਦੀ ਲਾਗਤ ਨਾਲ 58 ਨਵੀਆਂ ਐਂਬੂਲੈਂਸਾਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ। ਇਹਦੇ ਵਿੱਚ ਸਾਰੇ ਲੇਟੈਸਟ ਕਲੀ ਇਹ ਨਹੀਂ ਹੈ ਕਿ ਫੱਟਾ ਲਾਤਾ ਅੰਦਰ ਬਸ ਇੱਕ, ਇਹਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਦੇ ਨਾਲ ਰਿਲੇਟਡ ਜਿਹੜੀਆਂ, ਕਿਉਂਕਿ ਗੋਲਡਨ ਆਵਰ ਕਹਿੰਦੇ ਆ ਉਹਨੂੰ ਮੈਡੀਕਲ ਲੈਂਗੁਏਜ, ਉਹ ਘੰਟੇ ਦੇ ਵਿੱਚ ਜੇ ਕਿਤੇ ਐਂਬੂਲੈਂਸ ਜਾਂ ਕੋਈ ਫਸਟ ਏਡ ਜਾਂ ਕੋਈ ਸਹਾਇਤਾ ਮਿਲ ਜੇ ਤਾਂ ਜ਼ਿੰਦਗੀ ਬਚ ਸਕਦੀ ਹੈ।
ਸੋ ਪਿੰਡ ਘੋਨੇਵਾਲਾ ਦੇ ਵਿੱਚ ਇਸ ਟਾਈਮ ਅਸੀਂ ਮੌਜੂਦ ਹੈਗੇ ਹਾਂ। ਇੱਕ ਘਰ ਦੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਨੇ ਆ। ਬੇਬੇ ਤੇ ਬਾਪੂ ਜੀ ਵਿਚਾਰੇ ਬਹੁਤ ਦੂਰ ਤੋਂ ਜਾ ਕੇ ਸਾਨੂੰ ਲੈ ਕੇ ਆਏ ਨੇ, ਕਿਉਂਕਿ ਇਹਨਾਂ ਦਾ ਇੰਨਾ ਡੂੰਘਾ ਘਰ ਪੈਂਦਾ ਹੈ ਕਿ ਇੱਥੇ ਤੱਕ ਕੋਈ ਵੀ ਨਹੀਂ ਪਹੁੰਚ ਰਿਹਾ, ਨਾ ਹੀ ਕੋਈ ਸੰਸਥਾ, ਨਾ ਹੀ ਕੋਈ ਮੀਡੀਆ ਵਾਲਾ। ਤੇ ਅੰਕਲ ਜੀ ਦੇ ਘਰ ਦੇ ਹਾਲਾਤ ਜਿਹੜੇ ਨੇ ਬੱਤਰ ਹੋ ਗਏ ਨੇ। ਘਰ ਦੀਆਂ ਜਿਹੜੀਆਂ ਨੀਚੇ ਫਲੋਰ ਉਹ ਵੀ ਇੱਕ ਇੱਕ ਫੁੱਟ ਨੀਚੇ ਚਲਾ ਗਿਆ ਹੈ, ਉੱਪਰੋਂ ਵੀ ਛੱਤਾਂ ਜਿਹੜੀਆਂ ਉਹ ਵੀ ਟੁੱਟੀਆਂ ਨੇ, ਨੀਚੋਂ ਖੱਡੇ ਪੈ ਗਏ ਆ। ਆਂਟੀ ਅੰਕਲ ਮੇਰੇ ਨਾਲ ਨੇ ਵਿਚਾਰੇ। ਤੇ ਅੰਕਲ ਜੀ, ਬਹੁਤ ਨੁਕਸਾਨ ਹੋਇਆ, ਮੈਂ ਦੇਖ ਕੇ ਆਈ ਹਾਂ ਅੰਦਰ, ਤੇ ਕੋਈ ਪਹੁੰਚਿਆ ਨਹੀਂ ਇੱਥੇ ਤੁਹਾਡੇ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਉਹ ਪਰਮਾਤਮਾ ਦਾ ਸ਼ੁਕਰ ਕਰਦਾ ਵੀ ਸਾਡੇ ਜੀਆਂ ਦਾ ਜਿਹੜਾ ਇੰਨਾ ਹਾਲਾਤ ਜ਼ਿਆਦਾ ਖਰਾਬ ਸਨ ਪਾਣੀ ਦੇ, ਤੇ ਸਾਡੇ ਜੀਅ ਬਚ ਗਏ ਨੇ। ਬਹੁਤ ਪਰਮਾਤਮਾ ਨੇ ਮਿਹਰ ਕੀਤੀ ਆ। ਬਾਕੀ ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋਇਆ।
ਉਹ ਤੁਸੀਂ ਵੇਖ ਹੀ ਸਕਦੇ ਜੇ।
ਤੁਸੀਂ ਵੇਖਿਆ ਆ, ਬਾਕੀ ਵੇਖ ਸਕਦੇ ਹੋ, ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋਇਆ।
ਤੁਸੀਂ ਵੇਖ ਸਕਦੇ ਜੇ ਸਾਡੀ ਕੰਡੀਸ਼ਨ, ਅਸੀਂ ਕਿੰਨਾ ਕੁ ਹਾਲਾਤ ਸਾਡੇ ਮਾੜੇ ਹੋ ਗਏ ਨੇ। ਮੈਂ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੀ, ਪਰਮਾਤਮਾ ਮੇਰੇ ਬੱਚੇ ਬਚ ਗਏ ਆ, ਭੈਣ ਭਰਾ ਸਾਡੀ ਮਦਦ ਕਰਨਗੇ ਤੇ ਅਸੀਂ ਫੇਰ ਕਿਤੇ ਉਸ ਟਾਈਮ 'ਤੇ ਪੂਰੇ ਹੋ ਸਕਾਂਗੇ।
ਜੋ ਮਾਲਕ ਦਾ ਭਾਣਾ ਅਸੀਂ ਉਹ ਮੰਨਦੇ ਹਾਂ। ਤੁਸੀਂ ਵੇਖ ਸਕਦੇ ਜੋ ਕੁਛ ਸਾਡੇ ਨਾਲ ਹੋਇਆ, ਤੁਸੀਂ ਵੀਡੀਓ ਵਿੱਚ ਵੇਖ ਸਕਦੇ ਜੇ ਇੰਨਾ ਨੁਕਸਾਨ ਹੋ ਗਿਆ ਕਿ ਕੋਈ ਘਰ ਦਾ ਕੱਪੜਾ ਨਹੀਂ ਬਚਿਆ। ਬੱਚਾ ਛੋਟਾ ਜਿਹਾ, ਉਹਦੇ ਪਾਉਣ ਨੂੰ ਕੱਪੜਾ ਨਹੀਂ ਬਚਿਆ, ਕੋਈ ਚੀਜ਼ ਨਹੀਂ ਸਾਡੇ ਕੋਲ ਕਿ ਅਸੀਂ ਉੱਤੇ ਲੀੜਾ ਦੇ ਕੇ ਇਹਨੂੰ ਸਵਾਲ ਲਈਏ।
ਬਾਕੀ ਮੇਰਾ ਨਾਮ ਗੁਰਚਰਨ ਸਿੰਘ, ਪਿੰਡ ਘੋਨੇਵਾਲਾ ਜੀ। ਮੈਂ ਬੱਚੀ ਨੂੰ ਲੈ ਕੇ ਬੜੀ ਮੁਸ਼ਕਲ ਨਾਲ ਜਾਨ ਆਹ ਬਚਾਈ ਆ। ਮੁੜ ਕੇ ਕਿਸ਼ਤੀ ਵਾਲਾ ਆਇਆ ਇੱਕ ਦਿਨ ਬਾਅਦ ਤੇ ਫੇਰ ਸਾਨੂੰ ਉੱਤੋਂ ਲਾਹਿਆ। ਨਾ ਕੁਛ ਖਾਣ ਨੂੰ ਹੀ ਸਾਡੇ, ਨਾ ਕੁਛ ਪੀਣ ਨੂੰ ਹੀ ਉੱਤੇ, ਕਿਉਂ ਬੱਚੇ ਦਾ ਰੋਂਦਿਆਂ ਕਰਕੇ ਆਵਾਜ਼ ਸੁਣ ਕੇ ਤੇ ਪਰਮਾਤਮਾ ਜਿਸ ਤਰ੍ਹਾਂ ਕਿਸੇ ਦੀ ਆਵਾਜ਼ ਸੁਣਦਾ, ਉਹਨੂੰ ਸੁਣ ਕੇ ਤੇ ਕਿਸ਼ਤੀ ਵਾਲਾ ਆਪਣੇ ਆਪ ਹੀ ਆਟੋਮੈਟਿਕ ਹੀ ਲੈਣੇ ਆ ਗਿਆ ਇੱਥੇ ਸਾਡੇ ਕੋਲ, ਲੈ ਕੇ ਸਾਨੂੰ ਗਿਆ ਕਿਸ਼ਤੀ ਦੇ ਰਾਹੀਂ। ਇੱਥੇ ਪਾਣੀ ਇੰਨਾ ਜ਼ਿਆਦਾ ਸੀ ਕਿ ਇੱਥੋਂ ਜਿਹੜਾ ਲੰਘਣਾ ਸਾਨੂੰ ਮੁਸ਼ਕਲ। ਉਹ ਜਿਹੜੀ ਦੀਵਾਰ ਆ, ਇਹਦੇ ਉੱਪਰੋਂ ਦੀ ਸਾਨੂੰ ਚੁੱਕ ਕੇ ਜਨਾਨੀਆਂ ਨੂੰ ਤੇ ਅਗਲੇ ਬੰਨੇ ਕਿਸ਼ਤੀ ਦੇ ਵਿੱਚ ਬਿਠਾਇਆ। ਕਿਸ਼ਤੀ ਦੇ ਪਾਣੀ ਥੋੜ੍ਹਾ ਇੰਨਾ ਨੀਚੇ ਸੀ, ਕੰਧ ਦੇ ਉੱਤੋਂ ਥੱਲੇ ਸੀ ਤੇ ਮਤਲਬ ਉਹਦੇ ਉੱਤੋਂ ਦੀ ਚੁੱਕ ਕੇ ਦੋਨਾਂ ਜਨਾਨੀਆਂ ਨੂੰ ਤੇ ਬੱਚਿਆਂ ਨੂੰ ਸਾਨੂੰ ਚੁੱਕ ਕੇ ਤੇ ਪਾਰ ਕੀਤਾ, ਫਿਰ ਸਾਨੂੰ ਕਿਸ਼ਤੀ ਦੇ ਵਿੱਚ ਬਿਠਾਇਆ। ਅਸੀਂ ਬੇਨਤੀ ਕਰਦੇ ਹਾਂ, ਚਲੋ ਜੋ ਹੈਲਪ ਮੰਗ ਮਹਾਰਾਜ ਨੇ ਕਰਨੀ ਆ, ਪਰਮਾਤਮਾ ਨੇ, ਜੇ ਕੋਈ ਕਰ ਸਕਦਾ ਤੇ ਸਾਡੀ ਵੀ ਕਰੇ।
ਸਾਡੇ ਘਰ ਆਣ ਕੇ ਸਾਡੀ ਮਦਦ ਕੋਈ ਕਰੇ ਜਿੰਨੇ ਵੀ ਕਰਨੀ।
ਨੰਬਰ ਮੇਰਾ ਹੈਗਾ 9592 808290।
ਦੁਬਾਰਾ ਬੋਲ ਦਿਓ।
9592 8082
95 92 80 82 90, 95 92 80 82 90।
90।
ਸਾਡੇ ਨਾਲ ਸਿੱਧੀ ਸਾਡੇ ਘਰੇ ਆ ਕੇ ਸਾਡੀ ਵੇਖ ਕੇ ਹਾਲਾਤ ਸਾਡੇ, ਸਾਡੀ ਮਦਦ ਕਰ ਸਕਦਾ। ਕਿਸੇ ਦੇ ਹੱਥ ਭੇਜਣ ਦੀ ਕੋਈ ਲੋੜ ਨਹੀਂ, ਸੇਵਾ ਭੇਜਣੀ ਨਹੀਂ ਗੀ।
ਤੇ ਬੱਤੀ ਵਗੈਰਾ ਵੀ ਨਹੀਂ ਆਉਂਦੀ ਪਈ?
ਕੁਛ ਨਹੀਂ, ਕੋਈ ਬੱਤੀ ਨਹੀਂ ਆਉਂਦੀ, ਸਾਡਾ ਇਨਵੇਟਰ ਨਹੀਂ, ਫਰਿੱਜ ਨਹੀਂ, ਸਾਡੇ ਕੋਲ ਕੋਈ ਚੀਜ਼ ਨਹੀਂ ਬਚੀ, ਉਹ ਵੀ ਨਹੀਂ ਸਾਡੇ ਕੋਲ ਬਚਿਆ।
ਕੁਛ ਨਹੀਂ ਜੀ, ਕੋਈ ਬੱਤੀ ਨਹੀਂ ਆਉਂਦੀ। ਗੈਸ ਵਾਲਾ ਚੁੱਲ੍ਹਾ ਹੀ ਥੱਲੇ ਪਿਆ, ਉਹ ਉਹਦੇ ਵਿੱਚ ਉਹ ਵੀ ਰੁੜ ਗਿਆ ਆ ਕਿਸੇ ਆਦਮੀ ਨੇ।
ਚਕਲਾ ਵੇਲਣਾ ਨਹੀਂ ਰਿਹਾ ਸਾਡੇ ਕੋਲ। ਅਸੀਂ 10 ਦਿਨ ਹੋ ਗਏ ਨੇ ਸਾਨੂੰ, ਸਾਡੇ ਕੋਲ ਚਕਲਾ ਵੇਲਣਾ ਵੀ ਨਹੀਂ ਰਿਹਾ ਵੀ ਅਸੀਂ ਰੋਟੀ ਬਣਾ ਕੇ ਖਾ ਸਕੀਏ।
ਰਾਸ਼ਨ ਦੇਣ ਲਈ ਆ ਰਹੇ ਨੇ, ਰੋਟੀ ਪਾਣੀ ਆ
ਰਾਸ਼ਨ ਆਉਂਦੇ,
ਰਾਸ਼ਨ ਥੋੜ੍ਹਾ ਆਉਂਦਾ, ਸਾਡੇ
ਰਿਹਾ?
ਰਾਸ਼ਨ ਆਉਂਦਾ।
ਭਾਂਡੇ ਨਹੀਂ ਰਹੇ, ਸਾਡੇ ਕੋਲ ਚਕਲਾ ਵੇਲਣਾ ਨਹੀਂ, ਕੋਈ ਸਿਲੰਡਰ ਨਹੀਂ, ਕੀ ਕਰੀਏ ਅਸੀਂ? ਕੁਛ ਨਹੀਂ ਬਚਿਆ ਸਾਡੇ ਕੋਲ। ਸਾਡੇ ਘਰੇ ਕੋਈ ਆਉਂਦਾ ਹੀ ਨਹੀਂ ਦੇਣ ਇੱਧਰ ਇਸ ਪਾਸੇ ਵੀ ਅਸੀਂ ਇੱਧਰ ਵੀ ਜਾ ਕੇ ਕਿਸੇ ਦਾ ਹਾਲ ਪੁੱਛੀਏ।
ਸੋ ਜ਼ਰੂਰ ਹੈਲਪ ਜਿਹੜੀ ਹੈ ਇਸ ਪਰਿਵਾਰ ਨੂੰ ਲੋੜ ਹੈ। ਘੋਨੇਵਾਲ ਪਿੰਡ ਦੇ ਵਿੱਚ ਗੁਰਚਰਨ ਸਿੰਘ ਅੰਕਲ ਜੀ ਨੇ ਆਪਣਾ ਨਾਮ ਦੱਸਿਆ, ਨੰਬਰ ਉਹਨਾਂ ਨੇ ਦੱਸ ਦਿੱਤਾ। ਤੇ ਅਗਰ ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹਨੂੰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰੋ ਤੇ ਇਹਨਾਂ ਦੀ ਮਦਦ ਕਰਨ ਦੇ ਲਈ ਜ਼ਰੂਰ ਤੁਸੀਂ ਇੱਕ ਵਾਰ ਗਰਾਊਂਡ ਜ਼ੀਰੋ ਤੇ ਆ ਕੇ ਇਹਨਾਂ ਦੇ ਘਰ ਦੀ ਹਾਲਤ ਜ਼ਰੂਰ ਦੇਖੋ। ਸੋ ਪਿੰਡ ਘੋਨੇਵਾਲਾ ਦੇ ਵਿੱਚ ਇਸ ਟਾਈਮ ਅਸੀਂ ਮੌਜੂਦ ਹੈਗੇ ਹਾਂ। ਇੱਕ ਘਰ ਦੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਨੇ ਆ। ਬੇਬੇ ਤੇ ਬਾਪੂ ਜੀ ਵਿਚਾਰੇ ਬਹੁਤ ਦੂਰ ਤੋਂ ਜਾ ਕੇ ਸਾਨੂੰ ਲੈ ਕੇ ਆਏ ਨੇ, ਕਿਉਂਕਿ ਇਹਨਾਂ ਦਾ ਇੰਨਾ ਡੂੰਘਾ ਘਰ ਪੈਂਦਾ ਹੈ ਕਿ ਇੱਥੇ ਤੱਕ ਕੋਈ ਵੀ ਨਹੀਂ ਪਹੁੰਚ ਰਿਹਾ, ਨਾ ਹੀ ਕੋਈ ਸੰਸਥਾ, ਨਾ ਹੀ ਕੋਈ ਮੀਡੀਆ ਵਾਲਾ। ਤੇ ਅੰਕਲ ਜੀ ਦੇ ਘਰ ਦੇ ਹਾਲਾਤ ਜਿਹੜੇ ਨੇ ਬੱਤਰ ਹੋ ਗਏ ਨੇ। ਘਰ ਦੀਆਂ ਜਿਹੜੀਆਂ ਨੀਚੇ ਫਲੋਰ ਉਹ ਵੀ ਇੱਕ ਇੱਕ ਫੁੱਟ ਨੀਚੇ ਚਲਾ ਗਿਆ ਹੈ, ਉੱਪਰੋਂ ਵੀ ਛੱਤਾਂ ਜਿਹੜੀਆਂ ਉਹ ਵੀ ਟੁੱਟੀਆਂ ਨੇ, ਨੀਚੋਂ ਖੱਡੇ ਪੈ ਗਏ ਆ। ਆਂਟੀ ਅੰਕਲ ਮੇਰੇ ਨਾਲ ਨੇ ਵਿਚਾਰੇ। ਤੇ ਅੰਕਲ ਜੀ, ਬਹੁਤ ਨੁਕਸਾਨ ਹੋਇਆ, ਮੈਂ ਦੇਖ ਕੇ ਆਈ ਹਾਂ ਅੰਦਰ, ਤੇ ਕੋਈ ਪਹੁੰਚਿਆ ਨਹੀਂ ਇੱਥੇ ਤੁਹਾਡੇ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਉਹ ਪਰਮਾਤਮਾ ਦਾ ਸ਼ੁਕਰ ਕਰਦਾ ਵੀ ਸਾਡੇ ਜੀਆਂ ਦਾ ਜਿਹੜਾ ਇੰਨਾ ਹਾਲਾਤ ਜ਼ਿਆਦਾ ਖਰਾਬ ਸਨ ਪਾਣੀ ਦੇ, ਤੇ ਸਾਡੇ ਜੀਅ ਬਚ ਗਏ ਨੇ। ਬਹੁਤ ਪਰਮਾਤਮਾ ਨੇ ਮਿਹਰ ਕੀਤੀ ਆ। ਬਾਕੀ ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋਇਆ, ਤੁਸੀਂ ਵੇਖਿਆ ਆ, ਬਾਕੀ ਵੇਖ ਸਕਦੇ ਹੋ, ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋਇਆ।
ਉਹ ਤੁਸੀਂ ਵੇਖ ਹੀ ਸਕਦੇ ਜੇ, ਤੁਸੀਂ ਵੇਖ ਸਕਦੇ ਜੇ ਸਾਡੀ ਕੰਡੀਸ਼ਨ, ਅਸੀਂ ਕਿੰਨਾ ਕੁ ਹਾਲਾਤ ਸਾਡੇ ਮਾੜੇ ਹੋ ਗਏ ਨੇ। ਮੈਂ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੀ, ਪਰਮਾਤਮਾ ਮੇਰੇ ਬੱਚੇ ਬਚ ਗਏ ਆ, ਭੈਣ ਭਰਾ ਸਾਡੀ ਮਦਦ ਕਰਨਗੇ ਤੇ ਅਸੀਂ ਫੇਰ ਕਿਤੇ ਉਸ ਟਾਈਮ 'ਤੇ ਪੂਰੇ ਹੋ ਸਕਾਂਗੇ।
ਜੋ ਮਾਲਕ ਦਾ ਭਾਣਾ ਅਸੀਂ ਉਹ ਮੰਨਦੇ ਹਾਂ। ਤੁਸੀਂ ਵੇਖ ਸਕਦੇ ਜੋ ਕੁਛ ਸਾਡੇ ਨਾਲ ਹੋਇਆ, ਤੁਸੀਂ ਵੀਡੀਓ ਵਿੱਚ ਵੇਖ ਸਕਦੇ ਜੇ ਇੰਨਾ ਨੁਕਸਾਨ ਹੋ ਗਿਆ ਕਿ ਕੋਈ ਘਰ ਦਾ ਕੱਪੜਾ ਨਹੀਂ ਬਚਿਆ। ਬੱਚਾ ਛੋਟਾ ਜਿਹਾ, ਉਹਦੇ ਪਾਉਣ ਨੂੰ ਕੱਪੜਾ ਨਹੀਂ ਬਚਿਆ, ਕੋਈ ਚੀਜ਼ ਨਹੀਂ ਸਾਡੇ ਕੋਲ ਕਿ ਅਸੀਂ ਉੱਤੇ ਲੀੜਾ ਦੇ ਕੇ ਇਹਨੂੰ ਸਵਾਲ ਲਈਏ।
ਬਾਕੀ ਮੇਰਾ ਨਾਮ ਗੁਰਚਰਨ ਸਿੰਘ, ਪਿੰਡ ਘੋਨੇਵਾਲਾ ਜੀ। ਮੈਂ ਬੱਚੀ ਨੂੰ ਲੈ ਕੇ ਬੜੀ ਮੁਸ਼ਕਲ ਨਾਲ ਜਾਨ ਬਚਾਈ ਆ। ਮੁੜ ਕੇ ਕਿਸ਼ਤੀ ਵਾਲਾ ਆਇਆ ਇੱਕ ਦਿਨ ਬਾਅਦ ਤੇ ਫੇਰ ਸਾਨੂੰ ਉੱਤੋਂ ਲਾਹਿਆ। ਨਾ ਕੁਛ ਖਾਣ ਨੂੰ ਹੀ ਸਾਡੇ, ਨਾ ਕੁਛ ਪੀਣ ਨੂੰ ਹੀ ਉੱਤੇ। ਕਿਉਂ ਬੱਚੇ ਦਾ ਰੋਂਦਿਆਂ ਕਰਕੇ ਆਵਾਜ਼ ਸੁਣ ਕੇ ਤੇ ਪਰਮਾਤਮਾ ਜਿਸ ਤਰ੍ਹਾਂ ਕਿਸੇ ਦੀ ਆਵਾਜ਼ ਸੁਣਦਾ, ਉਹਨੂੰ ਸੁਣ ਕੇ ਤੇ ਕਿਸ਼ਤੀ ਵਾਲਾ ਆਪਣੇ ਆਪ ਹੀ ਆਟੋਮੈਟਿਕ ਹੀ ਲੈਣੇ ਆ ਗਿਆ ਇੱਥੇ ਸਾਡੇ ਕੋਲ। ਲੈ ਕੇ ਸਾਨੂੰ ਗਿਆ ਕਿਸ਼ਤੀ ਦੇ ਰਾਹੀਂ। ਇੱਥੇ ਪਾਣੀ ਇੰਨਾ ਜ਼ਿਆਦਾ ਸੀ ਕਿ ਇੱਥੋਂ ਜਿਹੜਾ ਲੰਘਣਾ ਸਾਨੂੰ ਮੁਸ਼ਕਲ। ਉਹ ਜਿਹੜੀ ਦੀਵਾਰ ਆ, ਇਹਦੇ ਉੱਪਰੋਂ ਦੀ ਸਾਨੂੰ ਚੁੱਕ ਕੇ ਜਨਾਨੀਆਂ ਨੂੰ ਤੇ ਅਗਲੇ ਬੰਨੇ ਕਿਸ਼ਤੀ ਦੇ ਵਿੱਚ ਬਿਠਾਇਆ। ਕਿਸ਼ਤੀ ਦੇ ਪਾਣੀ ਥੋੜ੍ਹਾ ਇੰਨਾ ਨੀਚੇ ਸੀ ਕੰਧ ਦੇ ਉੱਤੋਂ ਥੱਲੇ ਸੀ ਤੇ ਮਤਲਬ ਉਹਦੇ ਉੱਤੋਂ ਦੀ ਚੁੱਕ ਕੇ ਦੋਨਾਂ ਜਨਾਨੀਆਂ ਨੂੰ ਤੇ ਬੱਚਿਆਂ ਨੂੰ ਸਾਨੂੰ ਚੁੱਕ ਕੇ ਤੇ ਪਾਰ ਕੀਤਾ, ਫਿਰ ਸਾਨੂੰ ਕਿਸ਼ਤੀ ਦੇ ਵਿੱਚ ਬਿਠਾਇਆ। ਅਸੀਂ ਬੇਨਤੀ ਕਰਦੇ ਹਾਂ, ਚਲੋ ਜੋ ਹੈਲਪ ਮੰਗ ਮਹਾਰਾਜ ਨੇ ਕਰਨੀ ਆ, ਪਰਮਾਤਮਾ ਨੇ, ਜੇ ਕੋਈ ਕਰ ਸਕਦਾ ਤੇ ਸਾਡੀ ਵੀ ਕਰੇ।
ਸਾਡੇ ਘਰ ਆਣ ਕੇ ਸਾਡੀ ਮਦਦ ਕੋਈ ਕਰੇ ਜਿੰਨੇ ਵੀ ਕਰਨੀ।
ਨੰਬਰ ਮੇਰਾ ਹੈਗਾ 9592 808290,
ਦੁਬਾਰਾ ਬੋਲ ਦਿਓ।
9592 80 82
9592 80 82 90, 9592 80 82 90।
90।
ਸਾਡੇ ਨਾਲ ਸਿੱਧੀ ਸਾਡੇ ਘਰੇ ਆ ਕੇ ਸਾਡੀ ਵੇਖ ਕੇ ਹਾਲਾਤ ਸਾਡੇ, ਸਾਡੀ ਮਦਦ ਕਰ ਸਕਦਾ। ਕਿਸੇ ਦੇ ਹੱਥ ਭੇਜਣ ਦੀ ਕੋਈ ਲੋੜ ਨਹੀਂ, ਸੇਵਾ ਭੇਜਣੀ ਨਹੀਂ ਗੀ।
ਤੇ ਬੱਤੀ ਵਗੈਰਾ ਵੀ ਨਹੀਂ ਆਉਂਦੀ ਪਈ?
ਕੁਛ ਨਹੀਂ, ਕੋਈ ਬੱਤੀ ਨਹੀਂ ਆਉਂਦੀ, ਸਾਡਾ ਇਨਵੇਟਰ ਨਹੀਂ, ਫਰਿੱਜ ਨਹੀਂ, ਸਾਡੇ ਕੋਲ ਕੋਈ ਚੀਜ਼ ਨਹੀਂ ਬਚੀ।
ਕੁਛ ਨਹੀਂ, ਕੋਈ ਬੱਤੀ ਨਹੀਂ ਆਉਂਦੀ। ਗੈਸ ਵਾਲਾ ਚੁੱਲ੍ਹਾ ਹੀ ਥੱਲੇ ਪਿਆ, ਉਹਦੇ ਵਿੱਚ ਉਹ ਵੀ ਰੁੜ ਗਿਆ ਆ ਕਿਸੇ ਆਦਮੀ ਨੇ।
ਉਹ ਵੀ ਨਹੀਂ ਸਾਡੇ ਕੋਲ ਬਚਿਆ। ਚਕਲਾ ਵੇਲਣਾ ਨਹੀਂ ਰਿਹਾ ਸਾਡੇ ਕੋਲ। ਅਸੀਂ 10 ਦਿਨ ਹੋ ਗਏ ਨੇ ਸਾਨੂੰ, ਸਾਡੇ ਕੋਲ ਚਕਲਾ ਵੇਲਣਾ ਵੀ ਨਹੀਂ ਰਿਹਾ ਵੀ ਅਸੀਂ ਰੋਟੀ ਬਣਾ ਕੇ ਖਾ ਸਕੀਏ।
ਰਾਸ਼ਨ ਦੇਣ ਲਈ ਆ ਰਹੇ ਨੇ, ਰੋਟੀ ਪਾਣੀ ਆ ਰਿਹਾ?
ਰਾਸ਼ਨ ਰਾਸ਼ਨ ਆਉਂਦਾ।
ਰਾਸ਼ਨ ਥੋੜ੍ਹਾ ਆਉਂਦਾ, ਸਾਡੇ ਭਾਂਡੇ ਨਹੀਂ ਰਹੇ, ਸਾਡੇ ਕੋਲ ਚਕਲਾ ਵੇਲਣਾ ਨਹੀਂ, ਕੋਈ ਸਿਲੰਡਰ ਨਹੀਂ, ਕੀ ਕਰੀਏ ਅਸੀਂ? ਕੁਛ ਨਹੀਂ ਬਚਿਆ ਸਾਡੇ ਕੋਲ। ਸਾਡੇ ਘਰੇ ਕੋਈ ਆਉਂਦਾ ਹੀ ਨਹੀਂ ਦੇਣ ਇੱਧਰ ਇਸ ਪਾਸੇ ਵੀ ਅਸੀਂ ਇੱਧਰ ਵੀ ਜਾ ਕੇ ਕਿਸੇ ਦਾ ਹਾਲ ਪੁੱਛੀਏ।
ਸੋ ਜ਼ਰੂਰ ਹੈਲਪ ਜਿਹੜੀ ਹੈ ਇਸ ਪਰਿਵਾਰ ਨੂੰ ਲੋੜ ਹੈ। ਘੋਨੇਵਾਲ ਪਿੰਡ ਦੇ ਵਿੱਚ ਗੁਰਚਰਨ ਸਿੰਘ ਅੰਕਲ ਜੀ ਨੇ ਆਪਣਾ ਨਾਮ ਦੱਸਿਆ, ਨੰਬਰ ਉਹਨਾਂ ਨੇ ਦੱਸ ਦਿੱਤਾ। ਤੇ ਅਗਰ ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹਨੂੰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰੋ ਤੇ ਇਹਨਾਂ ਦੀ ਮਦਦ ਕਰਨ ਦੇ ਲਈ ਜ਼ਰੂਰ ਤੁਸੀਂ ਇੱਕ ਵਾਰ ਗਰਾਊਂਡ ਜ਼ੀਰੋ ਤੇ ਆ ਕੇ ਇਹਨਾਂ ਦੇ ਘਰ ਦੀ ਹਾਲਤ ਜ਼ਰੂਰ ਦੇਖੋ। ਸੋ ਪਿੰਡ ਘੋਨੇਵਾਲਾ ਦੇ ਵਿੱਚ ਇਸ ਟਾਈਮ ਅਸੀਂ ਮੌਜੂਦ ਹੈਗੇ ਹਾਂ। ਇੱਕ ਘਰ ਦੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਨੇ ਆ। ਬੇਬੇ ਤੇ ਬਾਪੂ ਜੀ ਵਿਚਾਰੇ ਬਹੁਤ ਦੂਰ ਤੋਂ ਜਾ ਕੇ ਸਾਨੂੰ ਲੈ ਕੇ ਆਏ ਨੇ, ਕਿਉਂਕਿ ਇਹਨਾਂ ਦਾ ਇੰਨਾ ਡੂੰਘਾ ਘਰ ਪੈਂਦਾ ਹੈ ਕਿ ਇੱਥੇ ਤੱਕ ਕੋਈ ਵੀ ਨਹੀਂ ਪਹੁੰਚ ਰਿਹਾ, ਨਾ ਹੀ ਕੋਈ ਸੰਸਥਾ, ਨਾ ਹੀ ਕੋਈ ਮੀਡੀਆ ਵਾਲਾ। ਤੇ ਅੰਕਲ ਜੀ ਦੇ ਘਰ ਦੇ ਹਾਲਾਤ ਜਿਹੜੇ ਨੇ ਬੱਤਰ ਹੋ ਗਏ ਨੇ। ਘਰ ਦੀਆਂ ਜਿਹੜੀਆਂ ਨੀਚੇ ਫਲੋਰ ਉਹ ਵੀ ਇੱਕ ਇੱਕ ਫੁੱਟ ਨੀਚੇ ਚਲਾ ਗਿਆ ਹੈ, ਉੱਪਰੋਂ ਵੀ ਛੱਤਾਂ ਜਿਹੜੀਆਂ ਉਹ ਵੀ ਟੁੱਟੀਆਂ ਨੇ, ਨੀਚੋਂ ਖੱਡੇ ਪੈ ਗਏ ਆ। ਆਂਟੀ ਅੰਕਲ ਮੇਰੇ ਨਾਲ ਨੇ ਵਿਚਾਰੇ। ਤੇ ਅੰਕਲ ਜੀ, ਬਹੁਤ ਨੁਕਸਾਨ ਹੋਇਆ, ਮੈਂ ਦੇਖ ਕੇ ਆਈ ਹਾਂ ਅੰਦਰ, ਤੇ ਕੋਈ ਪਹੁੰਚਿਆ ਨਹੀਂ ਇੱਥੇ ਤੁਹਾਡੇ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਉਹ ਪਰਮਾਤਮਾ ਦਾ ਸ਼ੁਕਰ ਕਰਦਾ ਵੀ ਸਾਡੇ ਜੀਆਂ ਦਾ ਜਿਹੜਾ ਇੰਨਾ ਹਾਲਾਤ ਜ਼ਿਆਦਾ ਖਰਾਬ ਸਨ ਪਾਣੀ ਦੇ ਤੇ ਸਾਡੇ ਜੀਅ ਬਚ ਗਏ ਨੇ। ਬਹੁਤ ਪਰਮਾਤਮਾ ਨੇ ਮਿਹਰ ਕੀਤੀ ਆ। ਬਾਕੀ ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋਇਆ, ਤੁਸੀਂ ਵੇਖਿਆ ਆ, ਬਾਕੀ ਵੇਖ ਸਕਦੇ ਹੋ, ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋਇਆ।
ਉਹ ਤੁਸੀਂ ਵੇਖ ਹੀ ਸਕਦੇ ਜੇ, ਤੁਸੀਂ ਵੇਖ ਸਕਦੇ ਜੇ ਸਾਡੀ ਕੰਡੀਸ਼ਨ, ਅਸੀਂ ਕਿੰਨਾ ਕੁ ਹਾਲਾਤ ਸਾਡੇ ਮਾੜੇ ਹੋ ਗਏ ਨੇ। ਮੈਂ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੀ, ਪਰਮਾਤਮਾ ਮੇਰੇ ਬੱਚੇ ਬਚ ਗਏ ਆ, ਭੈਣ ਭਰਾ ਸਾਡੀ ਮਦਦ ਕਰਨਗੇ ਤੇ ਅਸੀਂ ਫੇਰ ਕਿਤੇ ਉਸ ਟਾਈਮ 'ਤੇ ਪੂਰੇ ਹੋ ਸਕਾਂਗੇ।
ਜੋ ਮਾਲਕ ਦਾ ਭਾਣਾ ਹੀ ਮੰਨਦੇ ਹਾਂ। ਤੁਸੀਂ ਵੇਖ ਸਕਦੇ ਜੋ ਕੁਛ ਸਾਡੇ ਨਾਲ ਹੋਇਆ, ਤੁਸੀਂ ਵੀਡੀਓ ਵਿੱਚ ਵੇਖ ਸਕਦੇ ਜੇ ਇੰਨਾ ਨੁਕਸਾਨ ਹੋ ਗਿਆ ਕਿ ਕੋਈ ਘਰ ਦਾ ਕੱਪੜਾ ਨਹੀਂ ਬਚਿਆ। ਬੱਚਾ ਛੋਟਾ ਜਿਹਾ, ਉਹਦੇ ਪਾਉਣ ਨੂੰ ਕੱਪੜਾ ਨਹੀਂ ਬਚਿਆ, ਕੋਈ ਚੀਜ਼ ਨਹੀਂ ਸਾਡੇ ਕੋਲ ਕਿ ਅਸੀਂ ਉੱਤੇ ਲੀੜਾ ਦੇ ਕੇ ਇਹਨੂੰ ਸਵਾਲ ਲਈਏ। ਕੀ ਕਰ ਸਕਦੇ?
ਬਾਕੀ ਮੇਰਾ ਨਾਮ ਗੁਰਚਰਨ ਸਿੰਘ, ਪਿੰਡ ਘੋਨੇਵਾਲਾ ਜੀ। ਮੈਂ ਬੱਚੀ ਨੂੰ ਲੈ ਕੇ ਬੜੀ ਮੁਸ਼ਕਲ ਨਾਲ ਜਾਨ ਬਚਾਈ ਆ। ਮੁੜ ਕੇ ਕਿਸ਼ਤੀ ਵਾਲਾ ਆਇਆ ਇੱਕ ਦਿਨ ਬਾਅਦ ਤੇ ਫੇਰ ਸਾਨੂੰ ਉੱਤੋਂ ਲਾਹਿਆ। ਨਾ ਕੁਛ ਖਾਣ ਨੂੰ ਹੀ ਸਾਡੇ, ਨਾ ਕੁਛ ਪੀਣ ਨੂੰ ਹੀ ਉੱਤੇ। ਕਿਉਂ ਬੱਚੇ ਦਾ ਰੋਂਦਿਆਂ ਕਰਕੇ ਆਵਾਜ਼ ਸੁਣ ਕੇ ਤੇ ਪਰਮਾਤਮਾ ਜਿਸ ਤਰ੍ਹਾਂ ਕਿਸੇ ਦੀ ਆਵਾਜ਼ ਸੁਣਦਾ, ਉਹਨੂੰ ਸੁਣ ਕੇ ਤੇ ਕਿਸ਼ਤੀ ਵਾਲਾ ਆਪਣੇ ਆਪ ਹੀ ਆਟੋਮੈਟਿਕ ਹੀ ਲੈਣੇ ਆ ਗਿਆ ਇੱਥੇ ਸਾਡੇ ਕੋਲ, ਲੈ ਕੇ ਸਾਨੂੰ ਗਿਆ ਕਿਸ਼ਤੀ ਦੇ ਰਾਹੀਂ। ਇੱਥੇ ਪਾਣੀ ਇੰਨਾ ਜ਼ਿਆਦਾ ਸੀ ਕਿ ਇੱਥੋਂ ਜਿਹੜਾ ਲੰਘਣਾ ਸਾਨੂੰ ਮੁਸ਼ਕਲ। ਉਹ ਜਿਹੜੀ ਦੀਵਾਰ ਆ, ਇਹਦੇ ਉੱਪਰੋਂ ਦੀ ਸਾਨੂੰ ਚੁੱਕ ਕੇ ਜਨਾਨੀਆਂ ਨੂੰ ਤੇ ਅਗਲੇ ਬੰਨੇ ਕਿਸ਼ਤੀ ਦੇ ਵਿੱਚ ਬਿਠਾਇਆ। ਕਿਸ਼ਤੀ ਦੇ ਪਾਣੀ ਥੋੜ੍ਹਾ ਇੰਨਾ ਨੀਚੇ ਸੀ ਕੰਧ ਦੇ ਉੱਤੋਂ ਥੱਲੇ ਸੀ ਤੇ ਮਤਲਬ ਉਹਦੇ ਉੱਤੋਂ ਦੀ ਚੁੱਕ ਕੇ ਦੋਨਾਂ ਜਨਾਨੀਆਂ ਨੂੰ ਤੇ ਬੱਚਿਆਂ ਨੂੰ ਸਾਨੂੰ ਚੁੱਕ ਕੇ ਤੇ ਪਾਰ ਕੀਤਾ, ਫਿਰ ਸਾਨੂੰ ਕਿਸ਼ਤੀ ਦੇ ਵਿੱਚ ਬਿਠਾਇਆ। ਅਸੀਂ ਬੇਨਤੀ ਕਰਦੇ ਹਾਂ, ਚਲੋ ਜੋ ਹੈਲਪ ਮੰਗ ਮਹਾਰਾਜ ਨੇ ਕਰਨੀ ਆ, ਪਰਮਾਤਮਾ ਨੇ, ਜੇ ਕੋਈ ਕਰ ਸਕਦਾ ਤੇ ਸਾਡੀ ਵੀ ਕਰੇ।
ਸਾਡੇ ਘਰ ਆਣ ਕੇ ਸਾਡੀ ਮਦਦ ਕੋਈ ਕਰੇ ਜਿੰਨੇ ਵੀ ਕਰਨੀ।
ਨੰਬਰ ਮੇਰਾ ਹੈਗਾ 9592 80 82 90।
ਦੁਬਾਰਾ ਬੋਲ ਦਿਓ।
9592 80 82
9592 80 82 90, 9592 80 82 90।
90।
ਸਾਡੇ ਨਾਲ ਸਿੱਧੀ ਸਾਡੇ ਘਰੇ ਆ ਕੇ ਸਾਡੀ ਵੇਖ ਕੇ ਹਾਲਾਤ ਸਾਡੇ, ਸਾਡੀ ਮਦਦ ਕਰ ਸਕਦਾ। ਕਿਸੇ ਦੇ ਹੱਥ ਭੇਜਣ ਦੀ ਕੋਈ ਲੋੜ ਨਹੀਂ, ਸੇਵਾ ਭੇਜਣੀ ਨਹੀਂ ਗੀ।
ਤੇ ਬੱਤੀ ਵਗੈਰਾ ਵੀ ਨਹੀਂ ਆਉਂਦੀ ਪਈ?
ਕੁਛ ਨਹੀਂ, ਕੋਈ ਬੱਤੀ ਨਹੀਂ ਆਉਂਦੀ, ਸਾਡਾ ਇਨਵੇਟਰ ਨਹੀਂ, ਫਰਿੱਜ ਨਹੀਂ, ਸਾਡੇ ਕੋਲ ਕੋਈ ਚੀਜ਼ ਨਹੀਂ ਬਚੀ।
ਕੁਛ ਨਹੀਂ, ਕੋਈ ਬੱਤੀ ਨਹੀਂ ਆਉਂਦੀ। ਗੈਸ ਵਾਲਾ ਚੁੱਲ੍ਹਾ ਹੀ ਥੱਲੇ ਪਿਆ, ਉਹ ਉਹਦੇ ਵਿੱਚ ਉਹ ਵੀ ਰੁੜ ਗਿਆ ਆ ਕਿਸੇ ਆਦਮੀ ਨੇ।
ਉਹ ਵੀ ਨਹੀਂ ਸਾਡੇ ਕੋਲ ਬਚਿਆ। ਚਕਲਾ ਵੇਲਣਾ ਨਹੀਂ ਰਿਹਾ ਸਾਡੇ ਕੋਲ। ਅਸੀਂ 10 ਦਿਨ ਹੋ ਗਏ ਨੇ ਸਾਨੂੰ, ਸਾਡੇ ਕੋਲ ਚਕਲਾ ਵੇਲਣਾ ਵੀ ਨਹੀਂ ਰਿਹਾ ਵੀ ਅਸੀਂ ਰੋਟੀ ਬਣਾ ਕੇ ਖਾ ਸਕੀਏ।
ਰਾਸ਼ਨ ਦੇਣ ਲਈ ਆ ਰਹੇ ਨੇ, ਰੋਟੀ ਪਾਣੀ ਆ
ਰਾਸ਼ਨ ਆਉਂਦੇ,
ਰਾਸ਼ਨ ਥੋੜ੍ਹਾ ਆਉਂਦਾ, ਸਾਡੇ
ਰਿਹਾ?
ਰਾਸ਼ਨ ਆਉਂਦਾ।
ਭਾਂਡੇ ਨਹੀਂ ਰਹੇ, ਸਾਡੇ ਕੋਲ ਚਕਲਾ ਵੇਲਣਾ ਨਹੀਂ, ਕੋਈ ਸਿਲੰਡਰ ਨਹੀਂ, ਕੀ ਕਰੀਏ ਅਸੀਂ? ਕੁਛ ਨਹੀਂ ਬਚਿਆ ਸਾਡੇ ਕੋਲ। ਸਾਡੇ ਘਰੇ ਕੋਈ ਆਉਂਦਾ ਹੀ ਨਹੀਂ ਦੇਣ ਇੱਧਰ ਇਸ ਪਾਸੇ ਵੀ ਅਸੀਂ ਇੱਧਰ ਵੀ ਜਾ ਕੇ ਕਿਸੇ ਦਾ ਹਾਲ ਪੁੱਛੀਏ।
ਸੋ ਜ਼ਰੂਰ ਹੈਲਪ ਜਿਹੜੀ ਹੈ ਇਸ ਪਰਿਵਾਰ ਨੂੰ ਲੋੜ ਹੈ। ਘੋਨੇਵਾਲ ਪਿੰਡ ਦੇ ਵਿੱਚ ਗੁਰਚਰਨ ਸਿੰਘ ਅੰਕਲ ਜੀ ਨੇ ਆਪਣਾ ਨਾਮ ਦੱਸਿਆ, ਨੰਬਰ ਉਹਨਾਂ ਨੇ ਦੱਸ ਦਿੱਤਾ। ਤੇ ਅਗਰ ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹਨੂੰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰੋ ਤੇ ਇਹਨਾਂ ਦੀ ਮਦਦ ਕਰਨ ਦੇ ਲਈ ਜ਼ਰੂਰ ਤੁਸੀਂ ਇੱਕ ਵਾਰ ਗਰਾਊਂਡ ਜ਼ੀਰੋ ਤੇ ਆ ਕੇ ਇਹਨਾਂ ਦੇ ਘਰ ਦੀ ਹਾਲਤ ਜ਼ਰੂਰ ਦੇਖੋ।